ਬਾਲ ਅਧਿਕਾਰ ਦਿਵਸ ਤੇ ਆਂਗਨਵਾੜੀ ਵਰਕਰਾਂ ਵੱਲੋਂ ਆਈਸੀਡੀਐਸ ਦੀ ਅਣਦੇਖੀ ਦੇ ਖ਼ਿਲਾਫ਼ ਕੀਤਾ ਗਿਆ ਰੋਸ ਪ੍ਰਦਰਸ਼ਨ। ਕੇਂਦਰੀ ਮੰਤਰੀ ਅੰਨਪੂਰਣਾ ਦੇਵੀ ਦੇ ਨਾਮ ਸੌਂਪਿਆ ਮੰਗ ਪੱਤਰ। ਬਾਲ ਅਧਿਕਾਰ ਦਿਵਸ ਦੇ ਮੌਕੇ ਆਂਗਨਵਾੜੀ ਕਰਮਚਾਰੀ ਯੂਨੀਅਨ ਪੰਜਾਬ ਸੀਟੂ ਅਤੇ ਅਖਿਲ ਭਾਰਤੀ ਮਹਾਂਸੰਘ ਦੇ ਸੱਦੇ ਤੇ ਆਂਗਨਵਾੜੀ ਵਰਕਰਾਂ ਅਤੇ ਹੈਲਪਰਾਂ ਨੇ ਬਲਾਕ ਪ੍ਰਧਾਨ ਕਾਂਤਾ ਰਾਣੀ ਦੀ ਅਗਵਾਈ ਹੇਠ ਸੀਡੀਪੀਓ ਦਫ਼ਤਰ ਮਮਦੋਟ ਦੇ ਬਾਹਰ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਧਰਨਾ ਦਿੱਤਾ। ਵਰਕਰਾਂ ਨੇ ਆਈਸੀਡੀਐਸ ਯੋਜਨਾ ਦੀ 50ਵੀਂ ਵਰ੍ਹੇਗੰਢ ਨੂੰ ਸਰਕਾਰ ਵੱਲੋਂ ਪੂਰੀ ਤਰ੍ਹਾਂ ਅਣਦੇਖਿਆ ਕਰਨ ਤੇ ਤਿੱਖਾ ਵਿਰੋਧ ਦਰਜ ਕਰਵਾਇਆ ਅਤੇ ਸਰਕਾਰੀ ਨੀਤੀਆਂ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ। ਧਰਨੇ ਦੌਰਾਨ ਵਰਕਰਾਂ ਨੇ ਕੇਂਦਰੀ ਮਹਿਲਾ ਅਤੇ ਬਾਲ ਵਿਕਾਸ ਮੰਤਰਾਲੇ ਦੇ ਮੰਤਰੀ ਅੰਨਪੂਰਣਾ ਦੇਵੀ ਦੇ ਨਾਮ ਵਿਸਥਾਰਪੂਰਨ ਮੰਗ ਪੱਤਰ ਸੁਪਰਵਾਈਜ਼ਰ ਅਤੇ ਸੀਡੀਪੀਓ ਰਾਹੀਂ ਸੌਂਪਿਆ। ਮੰਗ ਪੱਤਰ ਵਿੱਚ ਆਈਸੀਡੀਐਸ ਯੋਜਨਾ ਨੂੰ ਮਜ਼ਬੂਤ ਕਰਨ, ਇਸ ਦੀ ਸਵਰਨ ਜਯੰਤੀ ਨੂੰ ਸਰਕਾਰੀ ਪੱਧਰ ਤੇ ਢੰਗ ਨਾਲ ਮਨਾਉਣ ਅਤੇ ਆਂਗਨਵਾੜੀ ਵਰਕਰਾਂ ਦੇ ਯੋਗਦਾਨ ਨੂੰ ਅਧਿਕਾਰਤ ਤੌਰ ਤੇ ਮਾਨਤਾ ਦੇਣ ਦੀ ਮੰਗ ਕੀਤੀ ਗਈ।
ਧੰਨਵਾਦ ਸਰ ਜੀ।
ਅੱਜ ਦੇ ਜੋ ਧਰਨਾ ਲਗਾਇਆ ਗਿਆ ਹੈ, ਬਲਾਕ ਪੱਧਰ ਤੇ ਲਗਾਇਆ ਗਿਆ ਹੈ। ਅੱਜ ਬਾਲ ਦਿਵਸ ਦੇ ਮੌਕੇ ਤੇ ਅਸੀਂ ਇਸ ਨੂੰ ਰੋਸ ਪ੍ਰਦਰਸ਼ਨ ਵਿੱਚ ਮਨਾਉਂਦੇ ਹਾਂ, ਕਿਉਂਕਿ ਸਾਨੂੰ ਜੋ 3 ਤੋਂ 6 ਸਾਲ ਦੇ ਬੱਚੇ ਨੇ, ਅੱਜ ਤੱਕ ਸਾਡੇ ਵਾਪਸ ਨਹੀਂ ਆਏ 2017 ਤੋਂ ਖੋਏ ਹੋਏ, ਤੇ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਅਜੇ ਤੱਕ ਉਵੇਂ ਦੀਆਂ ਉਵੇਂ ਹੀ ਆ। 3.5 ਸਾਲ ਹੋ ਗਏ ਆ ਸਰਕਾਰ ਆਈ ਨੂੰ, ਇੱਕ ਵੀ ਅੱਜ ਤੱਕ ਮੰਗ ਜਿਹੜੀ ਸਾਡੀ ਪੂਰੀ ਨਹੀਂ ਕੀਤੀ ਗਈ। ਜਿਵੇਂ ਸਾਡਾ 2022 ਅਪ੍ਰੈਲ ਦਾ ਗ੍ਰੈਚੁਇਟੀ ਦਾ ਸੁਪਰੀਮ ਕੋਰਟ ਤੋਂ ਸਾਡਾ ਕੇਸ ਜਿੱਤਿਆ ਹੋਇਆ ਹੈ, ਇਸ ਨੂੰ ਲਾਗੂ ਕਰਨ ਵਾਸਤੇ ਵੀ ਅਜੇ ਸਰਕਾਰ ਦੇ ਉੱਤੇ ਕੋਈ ਪੁਸ਼ਟੀ ਨਹੀਂ ਕਰ ਰਹੀ, ਕੋਈ ਵੀ ਬਿਆਨ ਨਹੀਂ ਆਇਆ ਹੈਗਾ। ਤੇ ਜੋ ਸਾਡੇ ਜੋ ਅੱਜ ਦਾ ਹੈਗਾ ਕਿ ਸਾਡੀਆਂ ਮੰਗਾਂ ਜੋ ਮੈਨੀਫੈਸਟੋ ਵਿੱਚ ਇਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਆਉਂਦਿਆਂ ਸਾਰ ਸਰਕਾਰ ਵੀ ਤੁਹਾਡਾ ਮਾਣ ਭੱਤੇ ਨੂੰ ਡਬਲ ਕਰਾਂਗੇ, ਪਰ ਉਸ ਤੇ ਵੀ ਅਜੇ ਕੋਈ ਵਿਚਾਰ ਨਹੀਂ। ਜਿਹੜਾ ਸਾਡਾ ਸੀਬੀਏ ਦਾ ਕੱਟਿਆ ਹੋਇਆ ਹੈ ਮਾਣ ਭੱਤਾ, ਜੋ ਸਾਡਾ ਬੇਸਿਕ ਬਣਦਾ ਹੈ, ਸਾਡੀਆਂ ਤਨਖਾਹਾਂ ਵਿੱਚ ਕੱਟੀਆਂ ਗਈਆਂ ਨੇ, ਜਿਹੜੀਆਂ ਸਾਡੀਆਂ ਸੈਂਟੀ ਹੈ ਉਹ ਨਹੀਂ ਆਈ, ਤੇ ਜਿਹੜਾ ਸਾਡਾ ਮਾਣ ਭੱਤਾ ਸੀ ਜੋ ਕਿ ਸਾਨੂੰ ਮੋਬਾਈਲ ਅਜੇ ਤੱਕ ਸਰਕਾਰ ਨੇ ਨਹੀਂ ਦਿੱਤੇ। ਸੈਂਟਰ ਸਰਕਾਰ ਵੱਲੋਂ ਦੋ ਵਾਰਾਂ ਬਜਟ ਪੰਜਾਬ ਸਰਕਾਰ ਨੂੰ ਆ ਚੁੱਕਾ ਹੈ ਮੋਬਾਈਲ ਦੇਣ ਦਾ, ਕਿਉਂਕਿ 4 ਸਾਲ ਬਾਅਦ ਸੈਂਟਰ ਸਰਕਾਰ ਵੱਲੋਂ ਬਜਟ ਆਉਂਦਾ ਹੈ ਪੰਜਾਬ ਸਰਕਾਰ ਨੂੰ ਕਿ ਵਰਕਰ ਨੂੰ ਮੋਬਾਈਲ ਦਿੱਤਾ ਜਾਵੇ, ਪਰ 6.5, 6 ਸਾਲ ਹੋ ਚੁੱਕੇ ਨੇ ਇਸ ਅਸੀਂ ਕੰਮ ਕਰਦਿਆਂ ਨੂੰ, ਪਰ ਅਜੇ ਤੱਕ ਵੀ ਸਾਨੂੰ ਪੰਜਾਬ ਸਰਕਾਰ ਨੇ ਮੋਬਾਈਲ ਤੇ ਮੋਬਾਈਲ ਨਹੀਂ ਦਿੱਤਾ ਗਿਆ। ਪਰ ਜਿਹੜੀਆਂ ਕੋਈ ਵਰਕਰਾਂ ਨੇ, ਜਿਹੜੀਆਂ ਗਰੀਬ ਘਰਾਂ ਦੀਆਂ ਵਰਕਰਾਂ ਨੇ, ਗਰੀਬ ਵਰਕਰਾਂ ਕੋਲ ਮੋਬਾਈਲ ਨਹੀਂ ਹੈਗੇ, ਜੇ ਕੰਮ ਉਹ ਨਹੀਂ ਕਰਦੀਆਂ ਤਾਂ ਉਹਨਾਂ ਦਾ ਮਾਨ ਭੱਤਾ ਕੱਟਿਆ ਜਾਂਦਾ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਕੱਟਿਆ ਹੋਇਆ ਮਾਨ ਭੱਤਾ, ਜਿਹੜਾ ਕੱਟਿਆ ਹੋਇਆ CBA ਦਾ, ਜੋ ਕਿ ਮੋਬਾਈਲ 'ਤੇ ਪੋਸ਼ਣ ਟਰੈਕਰ 'ਤੇ ਔਨ ਕਰਨਾ ਹੁੰਦਾ ਹੈ, ਉਹ ਜਿਹੜਾ ਨਹੀਂ ਹੋ ਸਕਿਆ, ਉਸ ਨੂੰ ਸਾਡੇ ਖਾਤਿਆਂ ਵਿੱਚ ਪਾਇਆ ਜਾਵੇ।
ਇਹ ਕਿੰਨੇ ਦਿਨ ਦੀ ਤੁਹਾਡੀ ਤਨਖਾਹ ਜਿਹੜੀ ਮਾਨ ਭੱਤਾ ਕੱਟਿਆ?
ਸਾਡਾ ਜਿਹੜਾ ਮਾਨ ਭੱਤਾ ਜਦੋਂ ਤੋਂ ਅਸੀਂ ਹੜਤਾਲ 'ਤੇ ਸੀਗੇ, ਸਾਡਾ 16 ਦਿਨਾਂ ਦਾ ਕੱਟਿਆ ਗਿਆ ਹੈ।
ਅੱਛਾ, ਹੁਣ ਕੀ ਮੰਗ ਪੱਤਰ ਕਿਹਨਾਂ ਨੇ ਲਿਆ ਤੁਹਾਡੇ ਕੋਲੋਂ?
ਸਾਡਾ ਮੰਗ ਪੱਤਰ ਹੁਣ ਅਸੀਂ ਸੀਡੀਪੀਓ ਨੂੰ ਦੇਣਾ ਸੀ, ਲੇਕਿਨ ਅੱਜ ਉਹ ਪਹੁੰਚੇ ਨਹੀਂ ਗੇ ਤੇ ਸੁਪਰਵਾਈਜ਼ਰ ਮੈਡਮ ਕਾਂਤਾ ਨੂੰ ਦਿੱਤਾ ਗਿਆ ਹੈਗਾ ਮੰਗ ਪੱਤਰ, ਤੇ ਉਹਨਾਂ ਰਾਹੀਂ ਅਸੀਂ ਮੰਗ ਪੱਤਰ ਜੋ ਅੰਨਪੂਰਨਾ ਦੇਵੀ ਸਾਡੀ ਭਾਰਤ ਦੀ ਮੰਤਰੀ ਹੈ, ਉਹਨਾਂ ਤੀਕਰ ਪਹੁੰਚਾਵਾਂਗੇ ਕਿ ਸਾਡੀਆਂ ਜਿਹੜੀਆਂ ਪੰਜ ਮੰਗਾਂ ਨੇ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤੇ ਸਾਡੀਆਂ ਜਿਹੜੀਆਂ ਮੰਗਾਂ ਤੇ ਧਿਆਨ ਦਿੱਤਾ ਜਾਵੇ। ਅੱਜ ਵੀ ਆਮ ਜਿਹੜੀ ਵਰਗ ਹੈ, ਆਮ ਸਰਕਾਰ ਹੈਗੇ ਆ ਵਰਕਰਾਂ, ਸਾਡੇ 50 ਸਾਲ ਕੰਪਲੀਟ ਹੋ ਗਏ ਆ। ਚਾਹੀਦਾ ਸੀਗਾ ਕਿ ਗੋਲਡਨ ਜੁਬਲੀ ਵਿੱਚ ਮਨਾਇਆ ਜਾਵੇ, ਪਰ ਕੋਈ ਵੀ ਸਾਡਾ ਅਫਸਰ, ਕੋਈ ਵੀ ਸਾਡੇ ਮਹਿਕਮੇ ਵੱਲੋਂ ਇਸ ਦੇ ਪ੍ਰਤੀ ਕੋਈ ਵੀ ਬਿਆਨ ਨਹੀਂ ਆਇਆ ਕਿ ਸਾਨੂੰ ਸਿਲਵਰ ਜੁਬਲੀ ਵਿੱਚ ਮਨਾਉਣ ਦੀ ਬਜਾਏ ਸਾਨੂੰ ਕੋਈ ਵੀ ਇਸ ਦਾ ਕੋਈ ਲਾਭ ਜਾਂ ਕੋਈ ਬੇਸਿਕ ਤੋਂ ਵੀ ਅਸੀਂ ਵਾਂਝੇ ਹਾਂ। ਆਂਗਨਵਾੜੀ ਸੈਂਟਰ ਬੇਸਿਕ ਚੀਜ਼ਾਂ ਤੋਂ ਵੀ ਵਾਂਝੇ ਹਾਂ। ਕਿਸੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ, ਕਿਤੇ ਟੋਇਲਟ ਦਾ ਪ੍ਰਬੰਧ ਨਹੀਂ ਹੈਗਾ, ਕਿਤੇ ਆਪਣੀ ਬਿਲਡਿੰਗ ਤੱਕ ਵੀ ਨਹੀਂ ਹੈਗੀ। ਸਿਰਫ ਇੱਕ ਫੋਨਾਂ ਦੇ ਵਿੱਚ, ਪੋਸ਼ਣ ਟਰੈਕਰਾਂ ਦੇ ਵਿੱਚ ਹੀ ਦਿਖਾਇਆ ਜਾਂਦਾ ਹੈ ਕਿ ਆਂਗਨਵਾੜੀ ਸੈਂਟਰ ਬਹੁਤ ਵਧੀਆ ਹੈ, ਪਰ ਜੋ ਹਕੀਕਤ ਹੈ ਜ਼ਮੀਨੀ ਲੈਵਲ ਤੇ, ਉਹ ਚੈੱਕ ਕਰਨੀ ਚਾਹੀਦੀ ਹੈ।
ਇੱਕ ਜਿਹੜਾ ਤੁਹਾਨੂੰ ਸਰਵੇ ਕਰਨ ਵਾਸਤੇ ਜਿਹੜੇ ਵੱਖ-ਵੱਖ ਜਿਹੜੇ ਸਰਵੇ ਕਰਨ ਵਾਸਤੇ ਕਿਹਾ ਗਿਆ, ਉਹ ਤੁਸੀਂ ਕਹਿ ਰਹੇ ਹੋ ਵੀ ਅਸੀਂ ਨਹੀਂ ਕਰਾਂਗੇ, ਉਹ ਕਿਹੜੇ ਕਿਹੜੇ ਸਰਵੇ ਹੈਗੇ?
ਸਰਵੇ ਜਦੋਂ ਸਰਕਾਰ ਵੱਲੋਂ ਕੋਈ ਵੀ ਸਕੀਮ ਨੂੰ ਲਾਗੂ ਕਰਨਾ ਹੁੰਦਾ ਹੈ ਜਾਂ ਚਲਾਉਣਾ ਹੁੰਦਾ ਹੈ, ਸਭ ਤੋਂ ਪਹਿਲਾਂ ਟਾਰਗੇਟ ਆਂਗਨਵਾੜੀ ਵਰਕਰ ਨੂੰ ਕੀਤਾ ਜਾਂਦਾ ਹੈ। ਕੋਈ ਵੀ ਸਰਵੇ ਹੁੰਦਾ, ਹੁਣ ਪਿੱਛੇ eKYC ਦਾ ਫੂਡ ਸਪਲਾਈ ਦਾ ਸਰਵੇ ਆਇਆ, ਜਿਸ ਦੇ ਵਿੱਚ ਜਿਨ੍ਹਾਂ ਦੇ ਜਿਹੜੇ ਰਾਸ਼ਨ ਆਟਾ ਦਾਲ ਵਾਲੀ ਸਕੀਮ ਦੇ ਤਹਿਤ ਜਿਹੜੇ ਕਾਰਡ ਬਣੇ ਨੇ, ਇਹਨਾਂ ਦਾ ਸਰਵੇ ਕੀਤਾ ਜਾਵੇ ਕਿ ਇਹ ਯੋਗ ਨੇ ਜਾਂ ਅਯੋਗ ਨੇ। ਪਰ ਜਦੋਂ ਸਰਕਾਰ ਇਸ ਮਹਿਕਮੇ ਨੂੰ ਕੋਈ ਵੀ ਬਣਾਉਂਦਾ ਹੈ ਜਾਂ ਫਾਰਮ ਲਾਗੂ ਕਰਦਾ, ਸਰਕਾਰ ਇਹਨਾਂ ਸਾਥੋਂ ਨਹੀਂ ਪੁੱਛਿਆ ਜਾਂਦਾ ਇਸ ਦੇ ਬਾਰੇ, ਕੋਈ ਫਾਰਮ ਸਾਡੇ ਕੋਲ ਨਹੀਂ ਭਰਾਏ ਜਾਂਦੇ। ਉਸ ਤੋਂ ਬਾਅਦ ਪੈਨਸ਼ਨ ਦਾ ਸਰਵੇ ਆ ਗਿਆ। ਹੁਣ ਉਸ ਤੋਂ ਬਾਅਦ ਲੈਟਰ ਨਿਕਲੀ ਕਿ ਜਿਹੜਾ ਪਰਾਲੀ ਦਾ ਸਰਵੇ ਆ, ਪਰਾਲੀ ਸਾੜਨ 'ਤੇ ਵੀ ਡਿਊਟੀਆਂ ਲਾਤੀਆਂ ਆਂਗਣਵਾੜੀ ਵਰਕਰ ਦੀ ਵੀ ਪਰਾਲੀ ਨੂੰ ਨਾ ਸਾੜਿਆ ਜਾਵੇ। ਤੇ ਹੁਣ ਟੋਇਲਟ ਦਾ ਸਰਵੇ ਆ ਗਿਆ ਨਵਾਂ ਕਿ ਕਿਹੜੀਆਂ ਅਯੋਗ ਨੇ ਤੇ ਕਿਹੜੀਆਂ ਅਯੋਗ ਨੇ। ਜਦੋਂ ਕਿ ਇਹ ਸਕੀਮਾਂ ਜਦੋਂ ਫਾਰਮ ਭਰਿੰਦੇ ਨੇ, ਉਸ ਵਕਤ ਤਾਂ ਆਂਗਣਵਾੜੀ ਵਰਕਰ ਕੋਲ ਕੋਈ ਫਾਰਮ ਨਹੀਂ ਹੁੰਦਾ ਕਿ ਸਾਡੇ ਕੋਲੋਂ ਸਾਈਨ ਨਹੀਂ ਕਰਵਾਏ ਜਾਂਦੇ ਕਿ ਯੋਗ ਨੇ ਜਾਂ ਅਯੋਗ ਨੇ। ਪਰ ਜਦੋਂ ਕੱਟਣ ਦਾ ਟਾਈਮ ਆਉਂਦਾ ਜਾਂ ਕੋਈ ਸਰਵੇ ਆਉਂਦਾ ਜਾਂ ਈ-KYC ਕਰਨੀ ਹੁੰਦੀ ਹੈ, ਤਾਂ ਆਂਗਨਵਾੜੀ ਵਰਕਰ ਨੂੰ ਟਾਰਗੇਟ ਕੀਤਾ ਜਾਂਦਾ ਹੈ ਸਭ ਤੋਂ ਪਹਿਲਾਂ ਕਿ ਇਹਨਾਂ ਨੂੰ ਲੈਟਰਾਂ ਕੱਢੋ, ਕਿ ਇਹਨਾਂ ਤੋਂ ਬਿਨਾਂ ਇਹ ਸਾਡਾ ਕੰਮ ਨਹੀਂ ਚੱਲਦਾ। ਇਸ ਲਈ ਇਹਨਾਂ ਦਾ ਫਾਲਤੂ ਦੇ ਜੋ ਸਰਵੇ ਦਿੱਤੇ ਜਾਂਦੇ ਨੇ, ਉਹ ਸਾਨੂੰ ਨਾ ਦਿੱਤੇ ਜਾਣ, ਅਸੀਂ ਇਹ ਕੰਮ ਨਹੀਂ ਕਰਾਂਗੇ।
ਠੀਕ।